ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਬਲੌਗ ਦੇ ਵਿੱਚ। ਅੱਜ ਕਰਨ ਲੱਗੇ ਆਪਾਂ ਝੋਨੇ ਤੇ ਸਪਰੇਅ ਤੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਨਾਲ। ਮੌਜ ਮਸਤੀ ਵੀ ਚੱਲਦੀ ਹੈ ਤੇ ਸਾਡੇ ਦੋ ਵੀਰ ਤਾਂ ਬਹਿ ਗਏ ਪਹਿਲਾਂ ਤੇ ਹੁਣ ਜਾਣ ਲੱਗੇ ਆ ਵਾਹਣ ਦੇ ਵਿੱਚ ਤੇ ਜੁੜੇ ਰਹੋ ਸਾਰੇ ਬਲੌਗ ਦੇ ਨਾਲ।
ਲੈ ਜਾ ਉਧਰੋਂ ਸਿਰੇ ਨੂੰ ਐ ਲਾ ਲਾ। ਓਏ ਆਈ ਨਹੀਂ, ਇਹ ਹੋਰ ਹਿਸਾਬ ਹੈ। ਪੈਪ ਖਿੱਚ ਕੇ ਲੈ ਜਾ, ਉਧਰ ਵਿਚਾਲੇ ਕਰਦਾ ਜਾਈ, ਅਸੀਂ ਇੱਧਰੋਂ ਫਿਰ ਉਧਰੋਂ ਆਈ ਮੋੜ ਕੇ ਲਿਆਵਾਂਗੇ। ਦੋ ਕਿੱਲਾ ਇਕੱਠਾ ਨਹੀਂ ਕਰਨਾ ਪਊਗਾ।
ਲੈ ਵੀ ਬਾਈ, ਕਰਤਾ ਕੰਮ ਸਪਰੇਅ ਦਾ ਸ਼ੁਰੂ ਬਾਈ। ਹੈਗਾ ਥੋੜਾ ਜਿਹਾ।
ਹਾਂ, ਉਧਰ ਮੂਹਰੇ ਲੈ ਜਾ, ਅੱਜ ਮੂਹਰੇ ਬਾਹੂ ਦੇ ਵਿਚਾਲੇ ਕਰਕੇ ਲੈ ਜਾ। ਇੱਥੇ ਖੜ ਜਾ, ਉਧਰੋਂ ਮੁੜ ਕੇ ਆਵਾਂਗੇ।
ਤੁਹਾਡਾ ਕੰਮ ਕੁਛ ਨਹੀਂ ਆਦਾ ਕੁੱਤਾ ਕੀ।
ਔਖਾ ਗਾ।
ਕੁੱਤਾ ਕੀ ਚੀਜ਼ ਹੈ, ਕੁੱਤਾ ਕੀ ਚੀਜ਼ ਢੋਲੀਆਂ ਦਾ ਬੜੀ ਵਧੀਆ ਹੁੰਦੀ ਹੈ।
ਅੱਛਾ, ਐਵੇਂ ਔਖਾ ਹੁੰਦਾ ਹੈ?
ਇਹਦਾ ਬਾਈ ਬੜਾ ਔਖਾ ਪੈਪ ਖਿੱਚਣਾ ਵਾ।
ਚਰਨਾ ਕਹਿੰਦਾ ਬਾਈ ਔਖਾ ਪੈਪ ਖਿੱਚਣਾ।
ਹੋਰ ਬਾਈ।
ਆਹ ਉਹ ਮੁੰਡੇ ਕਹਿੰਦੇ ਨੇ ਸੌਖਾ ਗਾ, ਜਿਹੜੇ ਉਹ ਫਿਰਦੇ ਨੇ ਵਿੱਚ।
ਬਾਈ ਮੈਂ
ਇਹ ਤੈਨੂੰ ਬਾਈ ਓਏ ਚਰਨਾ ਕੀ ਕਹਿ ਕੇ ਲਿਆਏ?
ਬਾਈ ਮੈਂ ਤਾਂ ਕਹਿੰਦਾ ਕਿ ਪਹੀ 'ਚ ਕਿਹੜਾ ਪੈਪ ਇਕੱਠਾ ਕਰੀ ਬਾਈ।
ਹਾਂ।
ਬਾਈ ਤੂੰ ਮੁੜ ਕੇ ਮੈਂ ਨਹੀਂ ਆਉਂਦਾ, ਮੈਂ ਤਾਂ ਉਹਦੀ ਕਿਰਾਏ ਦੀ ਢੋਲਿਆਂ ਤੋਂ ਕਰਾ ਲਿਆ ਕਰੂੰਗਾ।
ਇਹਦੇ ਨਹੀਂ, ਇਹ ਕਈ ਕੰਮ 'ਚ ਨਹੀਂ ਫਾਇਦਾ।
ਇਹਦਾ ਬਾਈ ਪਰ ਵੀ ਫਸ ਗਿਆ ਸੀ ਮੈਂ।
ਪਰ
ਐਤਕੀ ਫੇਰ ਬਾਈ ਧੋਖੇ ਨਾਲ।
ਇਹ ਸੌਖਾ ਨਹੀਂ ਲੱਗਦਾ ਹੈਗਾ ਯਾਰ ਕੰਮ ਤੈਨੂੰ।
ਨਾ ਨਾ ਬਾਈ, ਇਹਦੇ ਨਾਲ ਦਾ ਕੰਮ ਹੀ ਕੁੱਤਾ ਹੈਗਾ।
ਕੁੱਤਾ। ਚਰਨਾ ਕਹਿੰਦਾ ਸਾਡਾ ਵੀ ਔਖਾ ਹੈ।
ਤੇ
ਆਹ ਕਹਿੰਦੇ, ਪਰ ਕਹਿੰਦੇ ਵੀ ਸਪਰੇਅ ਇਹਦੇ ਨਾਲ ਕਰਨੀ ਹੈ।
ਗਾਲਾਂ ਖਾਓਗੇ, ਚੰਗੇ ਲੱਗੋਗੇ। ਇਹਦਾ ਦੇਖਣ ਵਾਲਾ ਅਗਲਾ ਕਹਿੰਦੇ ਇਹ ਤਾਂ ਮੇਰੇ ਹਿਰਲੀ ਨੇ।
2 ਕਿੱਲਿਆਂ ਦੀ ਬਾਹੀ ਜਾਓਗੇ?
ਹੈ?
ਉਹ 2 ਕਿੱਲਿਆਂ ਦੀ ਬਾਹੀ ਕੱਢੋਗੇ?
ਹਾਂ ਹਾਂ ਹਾਂ, ਆਈ ਕੱਢ ਕੇ ਫਿਰ ਇੱਧਰ ਦੀ ਮੋੜ ਲਿਆਵਾਂਗੇ। ਤੂੰ ਤਾਂ ਖਾਲ ਚ ਖਿੱਚਦਾ ਜਾ ਲੰਬਾ ਪੈਪ ਤੂੰ ਤਾਂ।
ਨਾ ਮੈਨੂੰ ਤਾਂ ਕਿਹਾ ਸੀਗਾ, ਕਹਿੰਦਾ ਪਹੀ 'ਚ ਇਕੱਠਾ ਕਰੀ ਇੰਜਣ ਕੋਲ।
ਓਏ ਤੂੰ ਖਿੱਚ ਲੈ ਯਾਰ, ਤੂੰ ਉਦੋਂ ਦੀ ਕਲੇਸ਼ ਕਰਨ ਲੱਗਿਆ ਜਦੋਂ ਦਾ ਆਇਆ। ਖਿੱਚ ਲੈ, ਖਿੱਚ ਲੈ, ਖਿੱਚ ਲੈ।
ਆ ਦੇਖ ਲੈ ਬਾਈ ਕਿਵੇਂ ਜ਼ੋਰ ਲੱਗਦਾ ਬਾਈ ਤੇ।
ਐਡਾ ਤੇਰਾ ਕਿਧਰੇ ਜ਼ੋਰ ਨਹੀਂ ਲੱਗਦਾ।
ਆ ਜਾ ਬਾਈ, ਆ ਜਾ, ਦੇਖ ਲੈ। ਆ ਜਾ ਝੰਡੇ ਗਿਆ,
ਲੈ ਕੈਮਰਾ ਮੈਨੂੰ ਫੜਾ ਤੂੰ।
ਉਹ ਝੰਡੇ ਗਿਆ।
ਉਹ ਭਾਂਡੇ ਲੱਗਣੇ ਚਾਹ ਨੂੰ ਪਈ ਉੱਥੇ।
ਰੋਟੀ ਖਾ ਕੇ ਫੇਰ ਚਲਾਤਾ ਬਾਈ ਕੰਮ। ਪਹਿਲਾਂ ਥੋੜ੍ਹਾ ਜਿਹਾ ਦਮ ਲੈਣ ਲੱਗ ਗਏ ਸੀ ਮੁੰਡੇ। ਹੁਣ ਗਿਆਨੀ ਬੁਲਾਇਆ ਪਿੰਡੋਂ ਸਪੈਸ਼ਲ ਇਹਦੇ ਵਾਸਤੇ। ਪਹਿਲਾਂ ਬੰਦਾ ਸਾਡਾ ਥੱਕ ਗਿਆ ਸੀ ਅੱਜ ਇੱਕ। ਸਪਰੇਅ ਇਹਨਾਂ ਦੀ ਬਾਈ ਹਿੰਡ ਤੀ ਅੱਜ, ਕਹਿੰਦੇ ਹੁਣ ਕਰਕੇ ਹਟਾਂਗੇ। ਦੇਖ ਟਾਈਮ ਹੋਏ ਪਿਆ ਹੁਣ 8 ਵਜੇ। ਤੇ ਹੁਣ ਇਹਨਾਂ ਨੇ ਉਹ ਖੜ੍ਹਾ ਟਰੈਕਟਰ ਹੁਣ ਕਢਾਇਆ ਇਹਨਾਂ ਨੇ, ਤੇ ਅੱਜ ਦੀ ਸਮਾਪਤੀ ਹੈ ਹੁਣ। ਹੁਣ ਇਹ ਠੰਡੇ ਠੁੰਡੇ ਪੀ ਰਹੇ ਨੇ, ਕੋਕ ਕਾਕ ਪੀ ਕੇ ਫਿਰ ਇਹ ਹੁਣ ਕਹਿੰਦੇ ਬਾਕੀ ਜਿਹੜਾ ਰਹਿ ਗਿਆ ਕਹਿੰਦੇ ਸਵੇਰੇ ਦੇਖਾਂਗੇ।
ਲੰਗੋਵਾਲ ਤੋਂ ਮੁੰਡੇ ਆ।